ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਆ ਪੀ ਵਾਈ ਕਿਊ ਦੀ ਕਲਾਸ। ਇਹਦੇ ਵਿੱਚ ਸਾਰੇ ਹੀ ਪੁੱਤ ਪੀ ਵਾਈ ਕਿਊ ਨੇ। ਟੋਟਲ ਪੀ ਵਾਈ ਕਿਊ ਹੈਗੇ ਨੇ ਤੁਹਾਡੇ ਪੱਚੀ, ਜਿਹਦੇ ਵਿੱਚ ਅਸੀਂ ਦੇਖਾਂਗੇ ਪੰਜਾਬੀ ਤੇ ਪੰਜਾਬ ਜੀ ਕੇ ਪੇਪਰ A ਲਈ ਤੇ ਪੇਪਰ B ਲਈ। ਐਂਡ ਦੇ ਵਿੱਚ ਪੁੱਤ ਤੁਸੀਂ ਦੱਸਣਾ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਸਵਾਲ ਠੀਕ ਹੋਏ ਨੇ। ਓਕੇ, ਆਪਾਂ ਕਲਾਸ ਸਟਾਰਟ ਕਰਦੇ ਹਾਂ। ਪਹਿਲਾਂ ਵੀਡੀਓ ਰੋਕਣੀ ਆ, ਆਨਸਰ ਆਪ ਨੇ ਕਰਨਾ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਜੋੜ ਠੀਕ ਆ? ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਜੋੜ ਠੀਕ ਆ? ਤੇ ਤੁਸੀਂ ਆਨਸਰ ਕੀਤਾ ਹੋਊਗਾ ਇਹਦਾ। ਹੁਣ ਅਸੀਂ ਆੜ ਆਨਸਰ, ਇਹ ਬਹੁਤ ਵਾਰ ਆਇਆ ਹੋਇਆ ਤੁਹਾਡਾ ਸਵਾਲ ਆ, ਕਿਹੜਾ ਸ਼ਬਦ ਜੋੜ ਠੀਕ ਆ। ਸ਼ਬਦ ਜੋੜ ਤੇ ਆਉਂਦੇ ਨੇ ਤੁਹਾਡੇ ਪੇਪਰ A ਦੇ ਵਿੱਚ। ਤਾਂ ਜਿਹੜੇ ਵੀ ਬੱਚਿਆਂ ਕੋਲੇ ਨਰਿੰਦਰ ਸਿੰਘ ਦੁੱਗਲ ਜਾਂ ਨੌਵੀਂ ਦਸਵੀਂ ਦੀ ਜਿਹੜੀ ਬੁੱਕ ਹੈ, ਉਹਦੇ ਵਿੱਚ ਤੁਸੀਂ ਸ਼ਬਦ ਜੋੜ, ਇੱਕ ਬਚਨ ਤੋਂ ਬਹੁ ਵਚਨ ਤੇ ਲਿੰਗ ਪੁਲਿੰਗ, ਉਹਨਾਂ ਨੂੰ ਇੱਕ ਵਾਰ ਦੇਖ ਕੇ ਜਾਣਾ। ਤਾਂ ਦੂਜਾ ਸਵਾਲ, ਹੇਠ ਲਿਖਿਆਂ ਵਿੱਚੋਂ ਕਿਹੜੇ ਜ਼ਿਲ੍ਹੇ ਵਿੱਚ ਦੁਆਬੀ ਉਪਭਾਸ਼ਾ ਨਹੀਂ ਬੋਲੀ ਜਾਂਦੀ? ਕਿੱਥੇ ਨਹੀਂ ਬੋਲੀ ਜਾਂਦੀ ਇਹਨਾਂ ਦੇ ਵਿੱਚੋਂ? ਪਹਿਲਾਂ ਤਾਂ ਸਟੇਟਮੈਂਟ ਪੜ੍ਹਨ ਵੇਲੇ ਇਹੀ ਦੇਖਣਾ, ਧਿਆਨ ਨਾਲ ਸਟੇਟਮੈਂਟ ਪੜ੍ਹਨੀ ਆ ਕਿ ਬੋਲੀ ਜਾਂਦੀ ਹੈ ਜਾਂ ਨਹੀਂ ਬੋਲੀ ਜਾਂਦੀ। ਤਾਂ ਕਿੱਥੇ ਨਹੀਂ ਬੋਲੀ ਜਾਂਦੀ? ਇਹਨਾਂ ਦੇ ਵਿੱਚ ਤਾਂ ਬੋਲੀ ਜਾਂਦੀ ਤਿੰਨ ਜ਼ਿਲ੍ਹਿਆਂ ਦੇ ਵਿੱਚ, ਤਾਂ ਮੋਗੇ ਦੇ ਵਿੱਚ ਨਹੀਂ ਬੋਲੀ ਜਾਂਦੀ। ਤਾਂ ਮੋਗੇ ਦੇ ਵਿੱਚ ਕਿਹੜੀ ਬੋਲੀ ਜਾਂਦੀ ਆ? ਮੋਗੇ ਦੇ ਵਿੱਚ ਬੋਲੀ ਜਾਂਦੀ ਆ ਮਲਵਈ। ਤਾਂ ਕਿਹੜੀ ਉਪਭਾਸ਼ਾ ਸਭ ਤੋਂ ਵੱਧ ਬੋਲੀ ਜਾਂਦੀ ਆ? ਤਾਂ ਸਾਡੇ ਮਲਵਈ ਉਪਭਾਸ਼ਾ ਸਭ ਤੋਂ ਵੱਧ ਬੋਲੀ ਜਾਂਦੀ ਆ। ਤੇ ਅੱਜ ਦੇ ਪੰਜਾਬ ਦੇ ਵਿੱਚ ਸਾਨੂੰ ਕਿੰਨੀਆਂ ਉਪਭਾਸ਼ਾ ਮਿਲਦੀਆਂ ਨੇ? ਇੱਧਰ ਇੰਡੀਆ ਵਾਲੇ ਪੰਜਾਬ ਨੂੰ ਕਹਿੰਦੇ ਆਪਾਂ, ਤਾਂ ਇਹਦੇ ਵਿੱਚ ਮਿਲਦੀਆਂ ਸਾਨੂੰ ਚਾਰ ਟੋਟਲ ਉਪਭਾਸ਼ਾ, ਜਿਵੇਂ ਮਾਝੀ, ਦੁਆਬੀ, ਮਲਵਈ ਤੇ ਪੁਆਧੀ। ਇਹ ਸਾਰੀਆਂ ਟੋਟਲ ਚਾਰ ਉਪਭਾਸ਼ਾ ਮਿਲਦੀਆਂ ਨੇ। ਹੁਣ ਦੁਆਬੀ, ਦੁਆਬ ਸ਼ਬਦ ਤੋਂ ਜਿਹੜੇ ਇਸ ਖੇਤਰ, ਇਹ ਹੈਗਾ ਸਾਡਾ ਉਪ ਖੇਤਰ ਦੁਆਬ, ਇਸ ਉਪ ਖੇਤਰ ਦੇ ਵਿੱਚ ਰਹਿਣ ਵਾਲੇ ਲੋਕ ਜਿਹੜੀ ਵੀ ਭਾਸ਼ਾ ਬੋਲਦੇ ਆ ਉਹਨੂੰ ਅਸੀਂ ਕਹਿੰਦੇ ਆ ਦੁਆਬੀ। ਕਈ ਵਾਰੀ ਪੇਪਰ 'ਚ ਪੁੱਛ ਲੈਂਦੇ ਨੇ ਕਿ ਜਿਹੜਾ ਦੁਆਬ ਸ਼ਬਦ ਆ, ਜਿਹੜਾ ਇਹ ਤੁਹਾਡਾ ਦੁਆਬ ਸ਼ਬਦ ਆ, ਇਹ ਕਿਹੜੀ ਭਾਸ਼ਾ ਦਾ ਸ਼ਬਦ ਆ? ਇਹ ਹੈਗਾ ਪੁੱਤ ਸਾਡਾ ਫਾਰਸੀ ਭਾਸ਼ਾ ਦਾ ਸ਼ਬਦ। ਤਾਂ ਇਹ ਕਿਹਨੂੰ ਮਿਲ ਕੇ ਬਣਿਆ? ਦੋ ਆਬ। ਆਬ ਦਾ ਮੀਨਿੰਗ ਹੁੰਦਾ ਪੁੱਤ ਇੱਥੇ ਪਾਣੀ ਜਾਂ ਦਰਿਆ। ਦੋ ਦਰਿਆਵਾਂ ਜਾਂ ਦੋ ਪਾਣੀਆਂ ਦੇ ਵਿਚਕਾਰ ਜਿਹੜੀ ਧਰਤੀ ਆ ਉਹਨੂੰ ਅਸੀਂ ਕਵਾਂਗੇ ਦੁਆਬ, ਤੇ ਉੱਥੇ ਰਹਿਣ ਵਾਲੇ ਲੋਕਾਂ ਦੀ ਜਿਹੜੀ ਲੈਂਗੁਏਜ ਉਪਭਾਸ਼ਾ ਹੋਊਗੀ ਉਹ ਹੋਊਗੀ ਪੁੱਤ ਸਾਡੀ ਦੁਆਬੀ। ਓਕੇ, ਤਾਂ ਇਹ ਦੱਸਿਆ ਹੋਇਆ। ਜਿਵੇਂ ਪੇਪਰ ਦੇ ਵਿੱਚ ਪੁੱਛ ਲੈਂਦੇ ਨੇ ਪੰਜਾਬ ਸ਼ਬਦ, ਪੰਜਾਬ ਸ਼ਬਦ ਕਿਹੜੀ ਭਾਸ਼ਾ ਦਾ ਜਾਂ ਪੰਜਾਬੀ ਸ਼ਬਦ ਕਿਹੜੀ ਭਾਸ਼ਾ ਤੋਂ ਆਇਆ, ਤਾਂ ਇਹ ਦੋਵੇਂ ਹੈਗੇ ਨੇ ਸਾਡੇ ਫਾਰਸੀ ਭਾਸ਼ਾ ਦੇ ਸ਼ਬਦ।
ਓਕੇ, ਜੇ ਪੁੱਛ ਲੈਣ ਪੰਜਾਬੀ ਦਾ ਜਨਮ ਕਿਹੜੀ ਭਾਸ਼ਾ ਤੋਂ ਹੋਇਆ, ਉਹ ਹੋਇਆ ਪੁੱਤ ਸਾਡਾ ਸੰਸਕ੍ਰਿਤ। ਤੇ ਪੰਜਾਬੀ ਨੂੰ ਲਿਖਣ ਲਈ ਜਿਹੜੀ ਅਸੀਂ ਗੁਰ ਲਿਪੀ ਵਰਤਦੇ ਹਾਂ, ਉਹਨੂੰ ਅਸੀਂ ਕਹਿੰਦੇ ਹਾਂ ਗੁਰਮੁਖੀ ਲਿਪੀ। ਗੁਰਮੁਖੀ ਲਿਪੀ, ਉਹਦਾ ਜਨਮ ਹੋਇਆ ਸਾਡਾ ਬ੍ਰਹਮੀ ਲਿਪੀ ਦੇ ਵਿੱਚੋਂ। ਓਕੇ, ਲਿਪੀ ਦਾ ਜਨਮ ਹੁੰਦਾ ਬ੍ਰਹਮੀ ਲਿਪੀ ਚੋਂ। ਪੰਜਾਬੀ ਲੈਂਗੁਏਜ ਆ ਜਿਹੜੀ ਪੰਜਾਬੀ ਲੈਂਗੁਏਜ ਆ, ਇਹਦਾ ਜਨਮ ਹੁੰਦਾ ਸਾਡਾ ਸੰਸਕ੍ਰਿਤ ਦੇ ਵਿੱਚੋਂ। ਪੰਜਾਬ ਤੇ ਪੰਜਾਬੀ ਜਿਹੜਾ ਇਹ ਸ਼ਬਦ ਆ, ਇਹ ਹੈਗਾ ਸਾਡਾ ਫਾਰਸੀ ਭਾਸ਼ਾ ਦਾ ਸ਼ਬਦ। ਤੇ ਦੁਆਬ ਜਾਂ ਦੁਆਬੀ ਸ਼ਬਦ ਵੀ ਕਿਹੜੀ ਭਾਸ਼ਾ ਦਾ? ਉਹ ਵੀ ਹੈਗਾ ਸਾਡਾ ਫਾਰਸੀ ਭਾਸ਼ਾ ਦਾ ਸ਼ਬਦ। ਓਕੇ, ਤਾਂ ਇਹ ਅੱਜ ਦੇ ਚਾਰ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਆ, ਤਾਂ ਉਹ ਹੈਗੇ ਨੇ ਸਾਡੇ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ। ਤੇ ਇੱਥੇ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਆ? ਦੁਆਬੀ ਉਪਭਾਸ਼ਾ ਬੋਲੀ ਜਾਂਦੀ ਆ। ਅਗਲਾ ਸਵਾਲ, ਮਲਵਈ ਹੇਠ ਲਿਖਿਆਂ ਵਿੱਚੋਂ ਕਿਹੜੇ ਜ਼ਿਲ੍ਹੇ ਵਿੱਚ ਬੋਲੀ ਜਾਂਦੀ ਹੈ? ਤਾਂ ਇਹਨਾਂ ਦੇ ਵਿੱਚੋਂ ਕਿੱਥੇ ਬੋਲੀ ਜਾਂਦੀ ਆ ਮਲਵਈ? ਇੱਥੇ ਤਾਂ ਬੋਲੀ ਜਾਂਦੀ ਹੈ ਮਾਝੀ। ਮਾਝੀ ਸ਼ਬਦ ਦਾ ਮੀਨਿੰਗ ਹੁੰਦਾ, ਮਾਝੀ ਦਾ ਮਤਲਬ ਮੱਧ। ਅਣਵੰਡੇ ਪੰਜਾਬ ਦੇ ਵਿੱਚ ਇਹ ਸੈਂਟਰ ਦੇ ਵਿੱਚ ਪੈਂਦਾ ਸੀਗਾ। ਮਾਝੀ ਮਤਲਬ ਮੱਧ। ਸ਼ਹੀਦ ਭਗਤ ਸਿੰਘ ਤੇ ਤਰਨ ਤਾਰਨ, ਇੱਥੇ ਵੀ ਕਿਹੜੀ ਬੋਲੀ ਜਾਂਦੀ ਆ? ਮਾਝੀ। ਤਰਨ ਤਾਰਨ ਕਿਹੜੇ ਗੁਰੂ ਸਾਹਿਬਾਨ ਨੇ ਲੈ ਕੇ ਆਂਦਾ ਸੀ? ਸਾਡੇ ਪੰਜਵੇਂ ਗੁਰੂ ਜੀ ਨੇ ਲੈ ਕੇ ਆਂਦਾ ਸੀ। ਅੰਮ੍ਰਿਤਸਰ ਸ਼ਹਿਰ ਜਿਹੜਾ ਸਾਡਾ ਚੌਥੇ ਗੁਰੂ ਜੀ ਨੇ ਲੈ ਕੇ ਆਂਦਾ ਸੀਗਾ। ਤੇ ਇਹਨਾਂ ਦਾ ਪੁਰਾਣਾ ਨਾਮ ਕੀ ਸੀ ਅੰਮ੍ਰਿਤਸਰ ਦਾ? ਰਾਮਸਰ। ਓਕੇ, ਤਾਂ ਸ਼ਹੀਦ ਇੱਥੇ ਬੋਲੀ ਜਾਂਦੀ ਪੁੱਤ ਸਾਡੀ ਦੁਆਬੀ, ਤੇ ਇਹਦਾ ਆਨਸਰ ਆਉਣਾ ਸੀ ਫਰੀਦਕੋਟ ਮਲਵਈ। ਤਾਂ ਸਭ ਤੋਂ ਵੱਧ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਆ ਇੰਡੀਆ ਵਾਲੇ ਪੰਜਾਬ ਦੇ ਵਿੱਚ? ਤਾਂ ਉੱਥੇ ਬੋਲੀ ਵੀ ਕਿਹੜੀ ਜਾਂਦੀ ਆ? ਮਲਵਈ ਹੀ ਬੋਲੀ ਜਾਂਦੀ ਆ। ਤਾਂ ਇਹਦਾ ਆਨਸਰ ਆਉਣਾ ਸੀ ਊੜਾ। ਤਾਂ ਹੁਣ ਅਸੀਂ ਦੇਖਦੇ ਹਾਂ ਮਲਵਈ। ਮਲਵਈ ਪੰਜਾਬ ਦੇ ਮਾਲਵੇ ਇਲਾਕੇ ਦੀ ਉਪਭਾਸ਼ਾ ਨੂੰ ਮਲਵਈ ਕਿਹਾ ਜਾਂਦਾ ਹੈ। ਤਾਂ ਇਹ ਇੱਕ ਕਬੀਲਾ, ਆਰੀਅਨ ਲੋਕਾਂ ਦੇ ਇੱਕ ਕਬੀਲਾ ਸੀਗਾ, ਉੱਥੋਂ ਇਹਦਾ ਨਾਮ ਨਿਕਲ ਕੇ ਆਉਂਦਾ ਮਾਲਵਾ। ਤਾਂ ਇਹਦੇ ਵਿੱਚ ਜੇ ਪੁੱਛ ਲੈਣ ਸੰਸਕ੍ਰਿਤ ਜਾਂ ਵੈਦਿਕ ਭਾਸ਼ਾ ਦੇ ਜਿਹੜੇ ਸ਼ਬਦ ਨੇ ਜ਼ਿਆਦਾਤਰ ਸਾਨੂੰ ਕਿਹੜੀ ਉਪਭਾਸ਼ਾ 'ਚ ਮਿਲਦੇ ਨੇ, ਤਾਂ ਉਹ ਸਾਨੂੰ ਮਿਲਦੇ ਨੇ ਮਲਵਈ ਉਪਭਾਸ਼ਾ 'ਚ। ਤੇ ਸਭ ਤੋਂ ਵੱਧ ਵੀ ਕਿਹੜੀ ਬੋਲੀ ਜਾਂਦੀ ਆ? ਇਹੀ ਬੋਲੀ ਜਾਂਦੀ ਆ। ਜਿਹੜਾ ਬੋਲਣ ਵੇਲੇ ਅੱਖਰ ਅਲੋਪ ਆਪਾਂ ਕਰ ਦਿੰਦੇ ਆ, ਜਿਵੇਂ ਹਵਾ, ਜਿਵੇਂ ਆਪਾਂ ਦੇਖਦੇ ਨਾ ਮਲਵਈ ਦੇ ਵਿੱਚ ਬਠਿੰਡੇ ਮਾਨਸਾ ਵਾਲੇ ਕਹਿਣਗੇ ਬਾ ਚੱਲਦੀ ਆ, ਹਵਾ ਕਹਿੰਦੀ ਨਹੀਂ ਕਿ ਹਵਾ ਚੱਲਦੀ ਆ, ਬਾ ਚੱਲਦੀ ਆ। ਜਿਵੇਂ ਅਨੰਦਪੁਰ ਸਾਹਿਬ ਆ, ਉਹ ਕਹਿਣਗੇ ਅਨੰਦਪੁਰ ਸਾਹਿਬ, ਹਨਾ। ਤਾਂ ਉੱਥੇ ਕੀ ਅੱਖਰ ਅਲੋਪ ਜਿਹੜਾ ਸਟਾਰਟਿੰਗ ਦੇ ਵਿੱਚ ਆ, ਉਹ ਵਾਲੀ ਚੀਜ਼ ਸਾਨੂੰ ਕਿੱਥੇ ਮਿਲਦੀ ਹੈ ਵੇਖਣ ਨੂੰ? ਮਲਵਈ ਦੇ ਵਿੱਚ ਮਿਲਦੀ ਆ। ਅਗਲਾ ਸਵਾਲ, ਪੰਜਾਬੀ ਭਾਸ਼ਾ ਦੇ ਟਕਸਾਲੀ ਰੂਪ ਨੂੰ ਨਿਸ਼ਚਿਤ ਕਰਨ ਲਈ ਕਿਹੜੀ ਉਪਭਾਸ਼ਾ ਨੂੰ ਆਧਾਰ ਬਣਾਇਆ ਗਿਆ? ਜਾਂ ਸਿੰਪਲ ਪੁੱਛ ਲੈਣਗੇ ਕਿ ਜਿਹੜੀ ਸਾਡੀ ਪੰਜਾਬੀ ਆ, ਪੰਜਾਬੀ ਦੀਆਂ ਟੋਟਲ ਸਾਨੂੰ ਕਿੰਨੀਆਂ ਉਪਭਾਸ਼ਾ ਮਿਲਦੀਆਂ ਨੇ ਅੱਜ? ਟੋਟਲ ਮਿਲਦੀਆਂ ਨੇ ਚਾਰ, ਇਹ ਚਾਰੇ ਮਿਲਦੀਆਂ ਨੇ। ਇਹਨਾਂ ਦਾ ਟਕਸਾਲੀ ਰੂਪ, ਟਕਸਾਲੀ ਰੂਪ ਲਈ ਅਸੀਂ ਕਿਹੜੀ ਉਪਭਾਸ਼ਾ ਨੂੰ ਚੁਣਿਆ? ਤਾਂ ਉਹ ਚੁਣਿਆ ਸੀ ਮਾਝੀ ਨੂੰ। ਸਭ ਤੋਂ ਘੱਟ ਬੋਲੀ ਜਾਂਦੀ ਸਾਡੀ ਪੁਆਧੀ, ਸਭ ਤੋਂ ਵੱਧ ਬੋਲੀ ਜਾਂਦੀ ਹੈ ਮਲਵਈ।
ਤਾਂ ਮਾਝਾ, ਮਾਝੇ ਦਾ ਮੂਲ ਅਰਥ ਹੈਗਾ ਮੱਧ, ਵਿਚਕਾਰ। ਓਕੇ, ਆਪਾਂ ਵੇਖਿਆ ਕਿ ਮਾਲਵਾ ਇੱਕ ਕਬੀਲੇ ਤੋਂ, ਦੁਆਬਾ ਦੋ ਦਰਿਆਵਾਂ ਦੇ ਵਿਚਕਾਰ ਵਾਲਾ ਤੇ ਮਾਝਾ ਮੱਧ ਜਾਂ ਕੇਂਦਰੀ ਇਲਾਕਾ ਅਣਵੰਡੇ ਪੰਜਾਬ ਦੇ ਵਿੱਚ ਸੀ ਜੋ ਵੀ। ਇਹ ਖੇਤਰ ਰਾਵੀ ਅਤੇ ਬਿਆਸ ਦੇ ਵਿਚਕਾਰ ਆਉਂਦਾ। ਰਾਵੀ ਤੇ ਬਿਆਸ ਦਰਿਆਵਾਂ ਦੇ ਵਿਚਕਾਰ ਇਹ ਇਲਾਕਾ ਪੈਂਦਾ। ਇਸ ਖੇਤਰ ਵਿੱਚ ਬੋਲੀ ਜਾਣ ਵਾਲੀ ਉਪਭਾਸ਼ਾ ਨੂੰ ਕੀ ਕਿਹਾ ਜਾਂਦਾ? ਮਾਝੀ ਕਿਹਾ ਜਾਂਦਾ। ਤੇ ਕਿੱਥੇ ਆਉਂਦੀ ਹੈ ਪੁੱਤ ਇਹ? ਅੰਮ੍ਰਿਤਸਰ ਦੇ ਵਿੱਚ, ਤਰਨ ਤਾਰਨ ਦੇ ਵਿੱਚ, ਗੁਰਦਾਸਪੁਰ, ਪਠਾਨਕੋਟ। ਓਕੇ, ਤੇ ਪਾਕਿਸਤਾਨ ਦੇ ਵਿੱਚੋਂ ਲਾਹੌਰ ਦੇ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਉੱਥੇ ਵੀ ਮਾਝੀ। ਤੇ ਸਿਆਲਕੋਟ ਦੇ ਵਿੱਚ ਵੀ ਕਿਹੜੀ ਬੋਲੀ ਜਾਂਦੀ ਹੈ? ਮਾਝੀ ਬੋਲੀ ਜਾਂਦੀ ਹੈ। ਹੇਠ ਲਿਖਿਆਂ ਵਿੱਚੋਂ ਕਿਹੜੇ ਜ਼ਿਲ੍ਹੇ ਵਿੱਚ ਮੁਲਤਾਨੀ ਨਹੀਂ ਬੋਲੀ ਜਾਂਦੀ? ਤਾਂ ਇਹ ਅੱਜ ਦੇ ਆਪਣੇ ਇੰਡੀਆ ਵਾਲੇ ਪੰਜਾਬ 'ਚ ਨਹੀਂ ਬੋਲੀ ਜਾਂਦੀ ਉਪਭਾਸ਼ਾ, ਇਹ ਪੰਜਾਬੀ ਦੀਆਂ ਹੀ ਉਪਭਾਸ਼ਾ ਨੇ। ਅਲੱਗ-ਅਲੱਗ ਯੂਨੀਵਰਸਿਟੀਆਂ ਜਦੋਂ ਰਿਸਰਚ ਕਰਦੀਆਂ ਨੇ, ਉਹਨਾਂ ਨੇ ਅਲੱਗ-ਅਲੱਗ ਗਿਣਤੀ ਦੱਸੀ ਹੋਈ ਆ, ਬਟ ਆਪਾਂ ਮੇਨ ਮੇਨ ਕਰਨੀ ਆ, ਆਪਾਂ ਨੌ ਤੋਂ ਦਸ ਦਾ ਕਰਕੇ ਹੀ ਜਾਣੀਆਂ ਨੇ। ਤਾਂ ਮੁਲਤਾਨੀ ਕਿੱਥੇ ਨਹੀਂ ਬੋਲੀ ਜਾਂਦੀ ਇਹਨਾਂ ਦੇ ਵਿੱਚੋਂ? ਤੇ ਇਹਦਾ ਆਨਸਰ ਕੀ ਆਊਗਾ? ਪੀ ਵਾਈ ਕਿਊ ਆ ਤੁਹਾਡਾ ਜੇਲਮ, ਇਹਦਾ ਆਨਸਰ ਆਊਗਾ। ਬਾਕੀ ਸਾਰੇ ਕਿਤੇ ਇਹ ਬੋਲੀ ਜਾਂਦੀ ਆ। ਮੁਲਤਾਨ ਦਾ ਸੰਸਕ੍ਰਿਤ ਵਿੱਚ ਭਾਵ ਹੈ ਮੂਲ ਸਥਾਨ। ਮਾਝੇ ਦਾ ਕੀ ਸੀਗਾ? ਮੱਧ, ਸੈਂਟਰ ਦੇ ਵਿੱਚ। ਮੁਲਤਾਨ ਸੰਸਕ੍ਰਿਤ ਦਾ ਮੂਲ ਸਥਾਨ। ਇਹ ਇਲਾਕਾ ਸਿੰਧਵਾਦੀ ਦਾ ਪ੍ਰਾਚੀਨ ਸੱਭਿਆਚਾਰਕ ਕੇਂਦਰ ਰਿਹਾ ਹੈ। ਪਾਕਿਸਤਾਨ ਵਿੱਚ ਇਹ ਉਪਬੋਲੀ ਸਭ ਤੋਂ ਵੱਧ ਬੋਲੀ ਜਾਂਦੀ ਆ। ਹੁਣ ਆਪਾਂ ਦੇਖਿਆ ਸੀ ਨਾ, ਇੰਡੀਆ ਵਾਲੇ ਪੰਜਾਬ ਦੇ ਵਿੱਚ ਕਿਹੜੀ ਵੱਧ ਬੋਲੀ ਜਾਂਦੀ ਆ? ਲਗਭਗ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਕਿਹੜੀ ਬੋਲੀ ਜਾਂਦੀ ਆ? ਮਲਵਈ ਬੋਲੀ ਜਾਂਦੀ ਆ। ਤੇ ਇੱਥੇ ਕਿਹੜੀ ਬੋਲੀ ਜਾਂਦੀ ਆ? ਮੁਲਤਾਨੀ ਬੋਲੀ ਜਾਂਦੀ ਆ। ਤਾਂ ਇਹ ਸਾਰੇ ਝੰਗ, ਮੁਲਤਾਨ, ਡੇਰਾ ਗਾਜੀ ਖਾਂ, ਇੱਥੇ ਸਾਰੇ ਕਿਹੜੀ ਬੋਲੀ ਜਾਂਦੀ ਆ? ਮੁਲਤਾਨੀ ਬੋਲੀ ਜਾਂਦੀ ਆ। ਆਉਣ ਵਾਲਾ ਹਜੇ ਆਪਣਾ ਲੈਂਗੁਏਜ ਦੀਆਂ ਕਲਾਸਾਂ ਰਹਿੰਦੀਆਂ, ਉਹਦੇ ਵਿੱਚ ਆਪਾਂ ਵੇਖਾਂਗੇ ਕਿ ਕਿੱਥੇ ਅਗੇਤਰ ਬੋਲੇ ਜਾਂਦੇ ਆ, ਕਿੱਥੇ ਨਹੀਂ ਬੋਲੇ ਜਾਂਦੇ। ਸੰਬੰਧਕ, ਸੰਬੰਧਕ ਦਾ ਬਹੁਤ ਜ਼ਿਆਦਾ, ਜਦੋਂ ਸਾਨੂੰ ਮੱਧਕਾਲ ਦੇ ਵਿੱਚ ਰਚਨਾਵਾਂ ਅਸੀਂ ਪੜ੍ਹਦੇ ਹਾਂ ਜਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੜ੍ਹਦੇ ਹਾਂ ਆਪਾਂ, ਉੱਥੇ ਸਾਨੂੰ ਸੰਬੰਧਕ ਬਹੁਤ ਘੱਟ ਮਿਲਦੇ ਨੇ। ਤਾਂ ਇਸ ਜਿਹੜੀ ਇਹ ਉਪਭਾਸ਼ਾ, ਇਹਦੇ ਵਿੱਚ ਸੰਬੰਧਕ ਦੀ ਵਰਤੋਂ ਨਹੀਂ ਹੁੰਦੀ। ਤਾਂ ਇੱਥੇ ਆਪਾਂ ਵੇਖਿਆ, ਇੱਥੇ ਸੰਬੰਧਕ ਨਹੀਂ ਲੱਗੇ ਹੋਏ। ਅਗਲਾ ਸਵਾਲ ਤੁਹਾਡਾ, ਮਹਾਰਾਜਾ ਰਣਜੀਤ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਸੀਗਾ? ਕਿੰਨੇ ਭਾਗਾਂ 'ਚ ਵੰਡਿਆ ਹੋਇਆ ਸੀ ਮਹਾਰਾਜਾ ਰਣਜੀਤ ਸਿੰਘ ਨੇ? ਤਾਂ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਨੂੰ ਵੰਡਿਆ ਸੀਗਾ ਚਾਰ ਭਾਗਾਂ ਦੇ ਵਿੱਚ। ਤਾਂ ਕਿਹੜੇ ਚਾਰ ਸੀਗੇ? ਲਾਹੌਰ, ਸੂਬਾ ਏ ਲਾਹੌਰ ਪਹਿਲਾ ਸੀਗਾ ਤੁਹਾਡਾ, ਸੂਬਾ ਏ ਲਾਹੌਰ। ਫਿਰ ਸੀਗਾ ਤੁਹਾਡਾ ਸੂਬਾ ਏ ਮੁਲਤਾਨ, ਫਿਰ ਸੀਗਾ ਤੁਹਾਡਾ ਸੂਬਾ ਏ ਕਸ਼ਮੀਰ, ਤੇ ਫਿਰ ਲਾਸਟ ਵਾਲਾ ਸੀਗਾ ਤੁਹਾਡਾ ਸੂਬਾ ਏ ਪਿਸ਼ਾਵਰ। ਇਹ ਵਾਲੇ ਚਾਰ ਹਿੱਸਿਆਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਨੂੰ ਆਪਣੇ ਰਾਜ ਨੂੰ ਵੰਡਿਆ ਹੋਇਆ ਸੀਗਾ। ਹੇਠ ਲਿਖਿਆਂ ਵਿੱਚੋਂ ਫਾਈਲ ਸ਼ਬਦ ਦਾ ਪੰਜਾਬੀ ਵਿੱਚ ਸ਼ੁੱਧ ਰੂਪ ਕੀ ਆ? ਇਹ ਕਾਫੀ ਵਾਰੀ ਆਇਆ ਹੋਇਆ ਪੁੱਤ, ਤੁਹਾਡੇ ਚਾਰ ਤੋਂ ਪੰਜ ਵਾਰ ਰਿਪੀਟ ਆ। ਤਾਂ ਇਹਦਾ ਆਨਸਰ ਆਉਣਾ ਸੀ ਮਿਸਲ। ਹੇਠ ਲਿਖਿਆਂ ਵਿੱਚੋਂ ਕੈਟਾਲੌਗ ਸ਼ਬਦ ਦਾ ਪੰਜਾਬੀ ਵਿੱਚ ਸ਼ੁੱਧ ਰੂਪ ਕੀ ਹੈ? ਤਾਂ ਇਹ ਸ਼ਾਇਦ ਲਾਇਬ੍ਰੇਰੀਅਨ ਦੇ ਵਿੱਚ ਇਹ ਆਇਆ ਹੋਇਆ ਸੀਗਾ ਸਵਾਲ ਤੁਹਾਡਾ। ਤਾਂ ਇਹਨਾਂ ਦੇ ਵਿੱਚੋਂ ਕਿਹੜਾ? ਤੇ ਇਹਦਾ ਹੁਣ ਅਸੀਂ ਸੂਚੀ ਪੱਤਰ, ਜਦੋਂ ਆਪਾਂ ਲਾਇਬ੍ਰੇਰੀ 'ਚ ਜਾਂਦੇ ਹੁੰਦੇ ਆ ਤਾਂ ਸਟਾਰਟਿੰਗ ਦੇ ਵਿੱਚ ਹੁੰਦਾ, ਜਦੋਂ ਆਪਾਂ ਬੁੱਕਸ ਦੇ ਸਾਰਾ ਦੇਖਣਾ ਹੁੰਦਾ, ਤਾਂ ਉਹ ਇਹਦਾ ਹੈਗਾ ਸੂਚੀ ਪੱਤਰ। ਇਹ ਆਪਾਂ ਕਰਿਆ ਹੋਇਆ ਕਲਾਸਾਂ ਦੇ ਵਿੱਚ। ਸ਼ਬਦ ਸ਼੍ਰੇਣੀ ਆਪਣੀਆਂ ਖਤਮ ਹੋ ਗਈਆਂ, ਉਹ ਤੋਂ ਬਾਅਦ ਆਪਾਂ ਇਹ ਸਾਰੇ ਕਰੇ ਹੋਏ ਨੇ। ਹੇਠ ਲਿਖਿਆਂ ਵਿੱਚੋਂ ਪੂਰਨ ਵਿਸ਼ਰਾਮ ਤੋਂ ਅੱਧ ਠਹਿਰਾਓ ਲਈ ਕਿਹੜੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਕਿਹੜੇ ਚਿੰਨ੍ਹ ਦੀ ਵਰਤੋਂ ਕੀਤੀ ਜਾਊਗੀ ਪੂਰਨ ਵਿਸ਼ਰਾਮ ਤੋਂ ਅੱਧੇ ਠਹਿਰਾਓ ਲਈ? ਤਾਂ ਕਿਹੜੇ ਆਊਗਾ ਤੁਹਾਡਾ? ਪ੍ਰਸ਼ਨ ਚਿੰਨ੍ਹ ਆਊਗਾ, ਬਿੰਦੀ ਕੋਮਾ ਆਊਗਾ, ਦੋ ਬਿੰਦੀ ਆਊਗੀ ਜਾਂ ਕੱਲੀ ਬਿੰਦੀ ਆਊਗੀ? ਤਾਂ ਇਹਦਾ ਹੋਣਾ ਸੀਗਾ ਬਿੰਦੀ ਕੋਮਾ। ਜੇ ਪੁੱਛ ਲੈਂਦੇ ਥੋੜੇ ਠਹਿਰਾਓ ਲਈ, ਬਹੁਤ ਥੋੜੇ ਜਿਹੇ ਠਹਿਰਾਓ ਲਈ, ਫਿਰ ਕੱਲਾ ਹੁੰਦਾ ਤੁਹਾਡਾ ਕੋਮਾ। ਥੋੜੇ ਤੋਂ ਜ਼ਿਆਦਾ ਤੇ ਬਟ ਪੂਰੇ ਆਦਾ ਸਾਡਾ ਹੁੰਦਾ ਨਾ ਫੁੱਲ ਵਿਸ਼ਰਾਮ ਹੀ, ਕਿ ਮਤਲਬ ਬਾਤ ਖਤਮ ਹੀ ਹੋ ਗਿਆ, ਇੱਥੇ ਰੁਕਣਾ ਹੀ ਆ, ਤਾਂ ਇਹਦੇ ਵਿੱਚ ਇਹ ਸੈਂਟਰ 'ਚ ਇਹ ਆ ਜਾਂਦਾ। ਤਾਂ ਇਹ ਥੋੜਾ ਜਮਾ ਥੋੜੇ ਲਈ ਕੱਲਾ ਕੋਮਾ, ਵੈਸੇ ਬਿੰਦੀ ਕੋਮਾ ਥੋੜੇ ਤੋਂ ਜ਼ਿਆਦਾ, ਜ਼ਿਆਦਾ ਤੋਂ ਥੋੜਾ, ਤੇ ਪੂਰਨ ਵਿਸ਼ਰਾਮ ਲਈ ਸਾਡੀ ਡੰਡੀ ਹੁੰਦੀ ਆ। ਹੇਠ ਲਿਖਿਆਂ ਵਿੱਚੋਂ ਕਿਹੜਾ ਵਾਕ ਸ਼ੁੱਧ ਹੈ? ਤਾਂ ਇਸ ਨੂੰ ਚਾਰ ਵਾਕ ਦਿੱਤੇ ਹੋਏ ਨੇ, ਇਹਨਾਂ ਦੇ ਵਿੱਚੋਂ ਕਿਹੜਾ ਵਾਕ ਸ਼ੁੱਧ ਆ? ਇਹਦੇ ਵਿੱਚ ਪਹਿਲਾਂ ਵੇਖੋ, ਇੱਥੇ ਬੱਚੇ ਦੇ ਸਪੈਲਿੰਗ ਹੀ ਗਲਤ ਕੀਤੇ ਹੋਏ ਨੇ ਉਹਨਾਂ ਨੇ, ਤਾਂ ਇਹ ਰਹਿ ਗਏ ਤੁਹਾਡੇ ਕੋਲੇ ਦੋ। ਇਹਨਾਂ ਦੇ ਵਿੱਚ ਦੱਸੋ। ਬੱਚੇ ਤਮਾਸ਼ਾ ਵੇਖਦੇ ਹਨ, ਬੱਚੇ ਤਮਾਸ਼ਾ ਵੇਖਦੇ ਹਨ, ਤੇ ਤੁਹਾਡਾ ਆਨਸਰ ਆਉਣਾ ਸੀਗਾ ਸੱਸਾ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਜੋੜ ਠੀਕ ਨਹੀਂ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਜੋੜ ਠੀਕ ਨਹੀਂ ਹੈ? ਤਾਂ ਇਹਦੇ ਵਿੱਚੋਂ ਆਨਸਰ ਕੀਤਾ ਹੋਣਾ ਤੁਸੀਂ, ਇਹਨਾਂ ਦੇ ਸਾਰਿਆਂ ਦੇ ਸਪੈਲਿੰਗ ਠੀਕ ਨੇ। ਆਹ ਪਿਛਲੇ ਇੱਕ ਪੇਪਰ ਦੇ ਵਿੱਚ ਆਏ ਹੋਈ ਸੀ ਸਹੁਰੇ ਦੇ ਸਪੈਲਿੰਗ, ਤਾਂ ਇਹਦੇ ਵਿੱਚ ਵਹੁਟੀ ਦੇ ਸਪੈਲਿੰਗ ਗਲਤ ਨੇ, ਵਹੁਟੀ ਦੇ ਸਪੈਲਿੰਗ ਇਹ ਆਉਣੇ ਸੀ ਪੁੱਤ। ਓਕੇ, ਇਹਦਾ ਆਨਸਰ ਆਉਣਾ ਸੀਗਾ, ਇਹ ਵਾਲਾ ਆਨਸਰ ਆਉਣਾ ਸੀਗਾ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਜੋੜ ਠੀਕ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਜੋੜ ਠੀਕ ਆ? ਤੁਸੀਂ ਆਨਸਰ ਕੀਤਾ ਹੋਊਗਾ, ਇਹਦਾ ਆਨਸਰ ਵੀ ਆਉਣਾ ਸੀ ਸੱਸਾ, ਕਚਹਿਰੀ।
ਅਗਲਾ ਤੁਹਾਡਾ ਫੇਰ ਵਿਸ਼ਰਾਮ ਚਿੰਨ੍ਹ ਦੇ ਵਿੱਚੋਂ ਹੈਗਾ, ਬਹੁਤ ਆਉਂਦੇ ਨੇ ਵਿਸ਼ਰਾਮ ਚਿੰਨ੍ਹ ਦੇ ਵਿੱਚੋਂ ਜਦੋਂ ਆਪਾਂ ਪਿਛਲੇ ਪੇਪਰ ਦੇਖਦੇ ਹਾਂ ਨਾ ਸਵਾਲ। ਤਾਂ ਇਹਨਾਂ ਦੇ ਵਿੱਚੋਂ ਖਿਤਾਬਾਂ ਅਤੇ ਡਿਗਰੀਆਂ ਦੇ ਨਾਮ ਨੂੰ ਸੰਖੇਪ ਜਦੋਂ ਆਪਾਂ ਛੋਟਾ ਕਰਕੇ ਲਿਖਣਾ ਹੁੰਦਾ ਵਿੱਚ ਲਿਖਣ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਵਿਸ਼ਰਾਮ ਚਿੰਨ੍ਹ ਵਰਤਿਆ ਜਾਂਦਾ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਵਰਤਿਆ ਜਾਂਦਾ ਹੈ? ਇਹਦਾ ਆਪਾਂ ਵੇਖਦੇ ਹਾਂ, ਅੱਖਰ ਅਲੋਪ ਲਈ ਵਰਤਦੇ ਹਾਂ ਆਪਾਂ। ਜੋੜਨੀ ਜਦੋਂ ਕੋਈ ਸਮਾਨ ਅਰਥ ਸ਼ਬਦ ਆਪਾਂ ਜੋੜਨੇ ਹੋਣ। ਡੰਡੀ ਜਦੋਂ ਆਪਾਂ ਪੂਰਨ ਵਿਸ਼ਰਾਮ ਲੈਣਾ ਹੋਵੇ, ਤਾਂ ਇਹਦੇ ਵਾਸਤੇ ਆਉਣਾ ਸੀ ਪੁੱਤ ਆਨਸਰ ਬਿੰਦੀ। ਕਿਸੇ ਦੇ ਕਹੇ ਜਾਂ ਲਿਖੇ ਸ਼ਬਦਾਂ ਨੂੰ ਜਿਉਂ ਦਾ ਤਿਉਂ ਲਿਖਣ ਲਈ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਹੁੰਦੀ ਹੈ? ਤਾਂ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਆ? ਤਾਂ ਇਹਦਾ ਆਨਸਰ ਆਉਣਾ ਸੀ ਤੁਹਾਡੇ ਪੁੱਠੇ ਕੌਮੇ। ਤਾਂ ਉੱਥੇ ਅਸੀਂ ਪੁੱਠੇ ਕੌਮਿਆਂ ਦੀ ਵਰਤੋਂ ਕਰਦੇ ਹਾਂ ਜਦੋਂ ਕਿਸੇ ਦੇ ਕਹੇ ਹੋਏ ਸ਼ਬਦ ਨੂੰ ਆਪਾਂ ਸੇਮ ਟੂ ਸੇਮ ਅੱਗੇ ਜਾ ਕੇ ਲਿਖਣਾ ਹੋਵੇ, ਤਾਂ ਪੁੱਠੇ ਕੌਮਿਆਂ ਦੀ ਵਰਤੋਂ ਹੁੰਦੀ ਆ। ਹੇਠ ਲਿਖਿਆਂ ਵਿੱਚੋਂ ਕਿਹੜਾ ਵਿਸ਼ਰਾਮ ਚਿੰਨ੍ਹ ਅਲਪ ਵਿਸ਼ਰਾਮ ਚਿੰਨ੍ਹ ਕਿਹਾ ਜਾਂਦਾ ਹੈ? ਇਹਨਾਂ ਦੇ ਵਿੱਚੋਂ ਕਿਹੜੇ ਵਿਸ਼ਰਾਮ ਚਿੰਨ੍ਹ ਨੂੰ ਅਲਪ ਵਿਸ਼ਰਾਮ ਚਿੰਨ੍ਹ ਕਿਹਾ ਜਾਂਦਾ ਹੈ? ਇੱਕ ਤਾਂ ਹੁੰਦਾ ਅੱਧ ਵਿਸ਼ਰਾਮ ਚਿੰਨ੍ਹ, ਇੱਕ ਹੁੰਦਾ ਅਲਪ ਵਿਸ਼ਰਾਮ ਚਿੰਨ੍ਹ, ਤਾਂ ਕਿਹਨਾਂ ਨੂੰ ਕਿਹਾ ਜਾਂਦਾ? ਇਹਦਾ ਪੂਰਨ ਵਿਸ਼ਰਾਮ ਆ ਗਿਆ, ਤਾਂ ਇਹਦੇ ਵਿੱਚੋਂ ਕਿਹਾ ਜਾਂਦਾ ਕੱਲੇ ਕੌਮੇ ਨੂੰ। ਅਲਪ ਬਹੁਤ ਛੋਟਾ, ਛੋਟੇ ਤੋਂ ਵੱਧ ਅੱਧ, ਤੇ ਫਿਰ ਆ ਜਾਊ ਤੁਹਾਡਾ ਪੂਰਨ ਵਿਸ਼ਰਾਮ। ਅਗਲਾ ਤੁਹਾਡਾ ਹੈਗਾ ਅਖਾਣ, ਉੱਠ ਨਾ ਸਕੇ ਉੱਠ ਨਾ ਸਕੇ ਫਿੱਟੇ ਮੂੰਹ ਗੋਡਿਆਂ ਦੇ। ਕਿ ਉੱਠ ਨਾ ਸਕੇ ਤਾਂ ਫਿੱਟੇ ਮੂੰਹ ਗੋਡਿਆਂ ਦੇ, ਇਹ ਅਖਾਣ ਦਾ ਕੀ ਅਰਥ ਹੈ? ਤਾਂ ਇਹਨਾਂ ਦੇ ਵਿੱਚੋਂ ਕੀ ਅਰਥ ਹੈ ਇਸ ਅਖਾਣ ਦਾ? ਇਹਦੇ ਵਿੱਚੋਂ ਜਦੋਂ ਕੋਈ ਆਪਣਾ ਕੰਮ ਨਾ ਕਰ ਸਕੇ ਕਰ ਸਕਦਾ ਹੋਵੇ ਤੇ ਦੋਸ਼ੀ ਦੂਜਿਆਂ ਨੂੰ ਠਹਿਰਾਵੇ, ਕਿ ਕੰਮ ਆਪ ਤੋਂ ਨਾ ਹੁੰਦਾ ਹੋਵੇ ਤੇ ਉਹਦੀ ਵਜ੍ਹਾ ਕਿਸੇ ਦੂਜੇ ਨੂੰ ਕਹੇ, ਤਾਂ ਉਦੋਂ ਇਹ ਵਰਤਿਆ ਜਾਂਦਾ, ਉੱਠਿਆ ਆਪ ਤੋਂ ਨਾ ਜਾਵੇ ਫਿੱਟੇ ਮੂੰਹ ਗੋਡਿਆਂ ਦੇ। ਆਪਣੇ ਘਰਾਂ 'ਚ ਇਦਾਂ ਬੋਲਦੇ ਹੁੰਦੇ ਆ, ਉੱਠਿਆ ਆਪ ਤੋਂ ਨਹੀਂ ਜਾਂਦਾ, ਫਿੱਟੇ ਮੂੰਹ ਗੋਡਿਆਂ ਦੇ। ਅਗਲਾ ਤੁਹਾਡਾ ਸਵਾਲ, ਜੋਗਣ ਸ਼ਬਦ ਦਾ ਪੁਲਿੰਗ ਬਦਲੋ। ਤਾਂ ਇਹ ਪਹਿਲਾਂ ਲਿੰਗ ਦੇ ਵਿੱਚ ਆ, ਤਾਂ ਪੁਲਿੰਗ ਪੁਰਸ਼ ਤੋਂ ਯਾਦ ਰੱਖ ਲਓ, ਪੁਲਿੰਗ ਕੀ ਹੋਊਗਾ ਇਹਦਾ ਜੋਗਣ ਦਾ? ਤਾਂ ਜੋਗਣ ਸ਼ਬਦ ਜਿਹੜਾ ਪੁਲਿੰਗ ਹੁੰਦਾ ਉਹ ਹੁੰਦਾ ਜੋਗੀ ਪੁੱਤ, ਜੋਗੀ ਤੋਂ ਜੋਗਣ। ਤਾਂ ਇਹ ਹੈਗਾ ਤੁਹਾਡਾ ਬਹੁਵਚਨ ਦਾ। ਚਿੱਟਾ ਘੋੜਾ ਦੌੜਦਾ ਹੈ, ਇਸ ਵਾਕ ਦਾ ਬਹੁਵਚਨ ਵਾਕ ਕੀ ਹੋਵੇਗਾ? ਤੇ ਇਹਦਾ ਕੀ ਹੋਵੇਗਾ?
ਦੌੜਦਾ। ਜਦੋਂ ਆਪਾਂ ਬਹੁਵਚਨ ਕਰਨਾ ਤਾਂ ਜੋ ਵੀ ਕਿਰਿਆ ਇਹਦੇ ਨਾਲ ਹੀ, ਇਸ ਤਰੀਕੇ ਨਾਲ ਹੀ ਲੱਗੂਗੀ। ਤਾਂ ਇਹਦਾ ਆਨਸਰ ਆਉਣਾ ਸੀ ਚਿੱਟੇ ਘੋੜੇ ਦੌੜਦੇ ਹਨ। ਤਾਂ ਇਹ ਆਉਣਾ ਸੀ। ਜਦੋਂ ਆਪਾਂ ਬਹੁਵਚਨ ਕਰਾਂਗੇ ਤਾਂ ਆਪਾਂ ਵੇਖਿਆ ਸੀ ਬਕਾਰੀ ਤੇ ਆਬਕਾਰੀ ਸ਼ਬਦ, ਜੇ ਤੁਸੀਂ ਪਿੱਛੇ ਦੇਖਿਆ ਹੋਊਗਾ ਤਾਂ ਨਾਮ ਦਾ ਕੀ ਵਿਸ਼ੇਸ਼ਣਾਂ ਤੇ ਅਸਰ ਪੈਂਦਾ, ਕਿਉਂਕਿ ਇਹਦੇ ਵਿੱਚ ਇਹ ਦਾ ਨਾਮ ਆ, ਨਾਮ ਦੇ ਵਿੱਚ ਆਮ ਨਾਮ, ਤਾਂ ਇਹ ਉਹਦੀ ਵਿਸ਼ੇਸ਼ਤਾ ਦੱਸ ਰਿਹਾ, ਇਹ ਸਾਰੀ ਕਿਰਿਆ। ਤਾਂ ਕੁਛ ਕੁ ਸ਼ਬਦ ਹੁੰਦੇ ਬਕਾਰੀ ਤੇ ਕੁਛ ਕੁ ਹੁੰਦੇ ਆਬਕਾਰੀ। ਓਕੇ, ਜਿਵੇਂ ਇੱਥੇ ਆ ਜਾਂਦਾ ਕਿ ਲਾਲ ਘੋੜਾ ਦੌੜਦਾ ਹੈ, ਤਾਂ ਉਦੋਂ ਉਦੋਂ ਦੱਸੋ ਜਦੋਂ ਇੱਥੇ ਲਾਲ ਸ਼ਬਦ ਆ ਜਾਂਦਾ ਸਟਾਰਟਿੰਗ ਦੇ ਵਿੱਚ, ਜੇ ਲਾਲ ਸ਼ਬਦ ਆ ਜਾਂਦਾ ਤਾਂ ਇਹ ਮਤਲਬ ਚੇਂਜ ਹੋਣਾ ਸੀ ਜਾਂ ਨਹੀਂ? ਆਪਾਂ ਲਾਸਟ ਵਾਲੀ ਕਲਾਸ 'ਚ ਕੀਤਾ ਹੋਇਆ ਇਹ। ਤੇ ਇਹਦਾ ਆਨਸਰ ਆਉਣਾ ਸੀ ਸੱਸਾ। ਅਗਲਾ ਸ਼ਬਦ, ਅਗਲਾ ਬਾਲ ਸ਼ਬਦ ਦਾ ਇਸਤਰੀ ਲਿੰਗ ਕੀ ਹੈ? ਬਾਲ ਸ਼ਬਦ ਦਾ ਇਸਤਰੀ ਲਿੰਗ ਕੀ ਹੈ? ਤਾਂ ਇਹਦਾ ਆਨਸਰ ਤੁਸੀਂ ਕਰਿਆ ਹੋਊਗਾ, ਆਉਣਾ ਸੀ ਸੱਸਾ। ਪੰਜਾਬ ਦਾ ਰਾਜ ਜਾਨਵਰ ਕਿਹੜਾ ਹੈ? ਪੰਜਾਬ ਦਾ ਰਾਜ ਜਾਨਵਰ ਕਿਹੜਾ ਹੈ? ਪਿੱਛੇ ਤੁਹਾਡਾ ਕੋਈ ਪੇਪਰ ਹੋਇਆ, ਸ਼ਾਇਦ ਬੀ ਗਰੁੱਪ ਦਾ ਸੀ ਕੋਈ, ਉਹਦੇ ਵਿੱਚ ਸਟੇਟਾਂ ਦੇ ਫਲ ਪੁੱਛੇ ਹੋਏ ਸੀਗੇ ਕੋਈ, ਮਤਲਬ ਇੱਕ ਦੋ ਸਵਾਲ ਸੀਗੇ, ਤਾਂ ਸਾਰੇ ਸਟੇਟਾਂ ਦੇ ਤੁਸੀਂ ਇੱਕ ਵਾਰੀ ਜਾਨਵਰ ਤੇ ਫਲ ਇੱਕ ਵਾਰੀ ਨਿਗਾਹ ਮਾਰ ਕੇ ਜਾਣਾ, ਖਾਸ ਕਰਕੇ ਜੇ ਕੋਈ ਸਟੇਟ ਕਰੰਟ ਦੇ ਵਿੱਚ ਚੱਲ ਰਿਹਾ। ਓਕੇ, ਤਾਂ ਇਹਨਾਂ ਦੇ ਵਿੱਚੋਂ ਪੰਜਾਬ ਦਾ ਕਿਹੜਾ? ਬਲੈਕ ਬਕ ਮਤਲਬ ਕਾਲਾ ਹਿਰਨ, ਇਹ ਕਿਹਾ ਤਾਂ ਸਾਡਾ ਇੰਡੀਆ ਦਾ, ਇਹ ਹੈਗਾ ਸਾਡਾ ਪਾਕਿਸਤਾਨ ਦਾ, ਤੇ ਇਹ ਹੈਗੀ ਸਾਡੀ ਨੇਪਾਲ ਦੀ ਗਾਂ। ਓਕੇ, ਤੇ ਨਾਲ ਨਾਲ ਗਵਾਂਢੀਆਂ ਦੀ ਵੀ ਦੇਖ ਕੇ ਜਾਣਾ। ਓਕੇ, ਤੁਹਾਨੂੰ ਇੰਡੀਆ ਦੇ ਤਾਂ ਯਾਦ ਹੋਣੇ ਚਾਹੀਦੇ ਨੇ, ਫਰੂਟ ਵੀ ਯਾਦ ਹੋਣੇ ਚਾਹੀਦੇ ਨੇ, ਸਾਰਾ ਸਟੇਟ ਦੇ ਵੀ ਯਾਦ ਹੋਣੇ ਚਾਹੀਦੇ ਆ ਤੇ ਬਾਕੀ ਵੀ ਸਟੇਟਾਂ ਦੇ ਦੇਖਣੇ ਆ। ਤਾਂ ਸਹਿ ਸ਼ਬਦ ਨਾਲ ਬਣਿਆ ਕਿਹੜਾ ਸ਼ਬਦ ਸਹੀ ਹੈ? ਸਹਿ। ਤਾਂ ਇਹਨਾਂ ਦੇ ਵਿੱਚੋਂ ਕਿਹੜਾ ਜਿਹੜਾ ਕਿ ਨਾਲ ਕਿਸੇ ਦੇ ਮਿਲ ਕੇ ਕੰਮ ਕਰੇ, ਤਾਂ ਇਹਦਾ ਮੀਨਿੰਗ ਕਿਸੇ ਦੇ ਵਿੱਚ ਨਾਲ ਮਿਲ ਕੇ ਕੰਮ ਕਰੇ, ਤਾਂ ਇਹਦਾ ਆਨਸਰ ਕਿਹੜਾ ਆਊਗਾ? ਸਹਿਕਾਰੀ, ਸਹਿਗਾਨ। ਜਦੋਂ ਦੋ ਜਾਣੇ ਮਿਲ ਕੇ ਕੋਈ ਗੀਤ ਗਾਉਣ, ਸਹਿਗਾਨ, ਜਿਵੇਂ ਵਿਆਹਾਂ ਸ਼ਾਦੀਆਂ ਤੋਂ ਪਹਿਲਾਂ ਨਹੀਂ ਕਿ ਮਤਲਬ ਸੱਤ ਦਿਨ ਪਹਿਲਾਂ ਗੀਤ ਗਾਉਂਦੇ ਹੁੰਦੇ ਆ, ਤੇ ਉਹ, ਤਾਂ ਇਹਦਾ ਆਨਸਰ ਆਉਣਾ ਸੀ ਦੋਵੇਂ। ਤਾਂ ਨਾਲ ਮਿਲ ਕੇ ਕੰਮ ਕਰਨਾ ਸਹਿਕਾਰੀ, ਕਿਸੇ ਦੀ ਹੈਲਪ ਕਰਨੀ, ਤਾਂ ਦੋ ਜਣਿਆਂ ਦੇ ਮਿਲ ਕੇ ਕੋਈ ਗਾਣ ਗਾਉਣਾ ਤਾਂ ਸਹਿਗਾਨ। ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦਾਂ ਨੂੰ ਕੀ ਆਖਦੇ ਨੇ? ਆਪਾਂ ਪਿੱਛੇ ਵੇਖਿਆ ਸਾਡੀਆਂ ਟੋਟਲ ਸ਼ਬਦ ਸ਼੍ਰੇਣੀਆਂ ਕਿੰਨੀਆਂ ਨੇ? ਟੋਟਲ ਸਾਡੀਆਂ ਹੈਗੀਆਂ ਨੇ ਅੱਠ ਸ਼ਬਦ ਸ਼੍ਰੇਣੀਆਂ, ਜਿਹਦੇ ਵਿੱਚ ਆਪਾਂ ਦੇਖਿਆ ਸੀ ਨਾਮ, ਪੜਨਾਮ, ਕਿਰਿਆ, ਵਿਸ਼ੇਸ਼ਣ ਤੇ ਕਿਰਿਆ ਵਿਸ਼ੇਸ਼ਣ। ਤਾਂ ਕਿਰਿਆ ਦੀ ਵਿਸ਼ੇਸ਼ਤਾ, ਸੰਬੰਧਕ, ਯੋਜਕ ਤੇ ਵਿਸਮਿਕ। ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲਿਆਂ ਨੂੰ ਤੇ ਉਹਨਾਂ ਨੂੰ ਆਪਾਂ ਇਕੱਲਾ ਵਿਸ਼ੇਸ਼ਣ ਕਵਾਂਗੇ ਜਾਂ ਸਥਾਨਵਾਚਕ ਕਵਾਂਗੇ ਇਹਦਾ, ਜਾਂ ਇਕੱਲੀ ਕਿਰਿਆ ਕਵਾਂਗੇ ਜਾਂ ਕਿਰਿਆ ਵਿਸ਼ੇਸ਼ਣ? ਇਹਨੂੰ ਅਸੀਂ ਕਵਾਂਗੇ ਕਿਰਿਆ ਵਿਸ਼ੇਸ਼ਣ। ਕਿਰਿਆ ਵਿਸ਼ੇਸ਼ਣ ਸਾਡੇ ਕੋਲੇ ਟੋਟਲ ਕਿੰਨੇ ਤਰ੍ਹਾਂ ਦੇ ਨੇ? ਟੋਟਲ ਹੈਗੇ ਨੇ ਅੱਠ ਤਰ੍ਹਾਂ ਦੇ। ਕਿਰਿਆ ਵਿਸ਼ੇਸ਼ਣ ਸਾਨੂੰ ਦੱਸਦੇ ਨੇ ਕਿ ਕਿਰਿਆ ਕਿਹੜੇ ਸਮੇਂ ਹੋ ਰਹੀ ਆ, ਕਿਹੜੇ ਥਾਂ ਤੇ ਹੋ ਰਹੀ ਆ, ਕਿਸ ਤਰੀਕੇ ਨਾਲ ਹੋ ਰਹੀ ਆ, ਕਿੰਨੇ ਵਾਰ ਹੋ ਰਹੀ ਆ। ਉਹ ਸਾਰੀ ਜਿਹੜੀਆਂ ਵੀ ਕਿਰਿਆ ਬਾਰੇ ਦੱਸਣ, ਅਲੱਗ ਤੋਂ ਜਾਣਕਾਰੀ ਦੇਣ ਕਿ ਮਤਲਬ ਤਰੀਕਾ ਕਿਰਿਆ ਦੇ ਹੋਣ ਦਾ, ਤਾਂ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਕਿਰਿਆ ਵਿਸ਼ੇਸ਼ਣ। ਇਕੱਲੇ ਵਿਸ਼ੇਸ਼ਣ ਹੈਗੇ ਸਾਡੇ ਕੋਲੇ ਪੰਜ ਦੇ। ਕਿਰਿਆ ਸਾਡੇ ਕੋਲੇ ਹੈਗੀ ਦੋ ਪ੍ਰਕਾਰ ਦੀ। ਨਾਮ ਸਾਡੇ ਕੋਲੇ ਹੈਗੇ ਨੇ ਪੰਜ, ਪੜਨਾਮ ਹੈਗੇ ਨੇ ਛੇ। ਓਕੇ, ਇਹ ਸ਼ਬਦ ਸ਼੍ਰੇਣੀਆਂ YouTube ਤੇ ਕਰਵਾਈਆਂ ਹੋਈਆਂ, ਜੇ ਕੋਈ ਬੱਚਾ ਅੱਜ ਨਵਾਂ ਤਾਂ ਇੱਕ ਵਾਰੀ ਜ਼ਰੂਰ ਦੇਖ ਲੈਣ ਕਲਾਸਾਂ। ਅਗਲਾ ਸਵਾਲ, ਪ੍ਰਯੋਗ ਦੇ ਆਧਾਰ ਤੇ ਪੰਜਾਬੀ ਸ਼ਬਦ ਸ਼੍ਰੇਣੀਆਂ ਨੂੰ ਕਿਹੜੇ ਭਾਗਾਂ ਵਿੱਚ ਵੰਡਿਆ ਗਿਆ ਹੈ? ਤਾਂ ਸਾਡੇ ਕੋਲੇ ਕਈ ਵਾਰੀ ਸਿੰਪਲੀ ਪੁੱਛ ਲੈਂਦੇ ਨੇ ਟੋਟਲ ਕਿੰਨੀਆਂ ਸ਼ਬਦ ਸ਼੍ਰੇਣੀਆਂ ਨੇ। ਸ਼ਬਦ ਸ਼੍ਰੇਣੀਆਂ ਟੋਟਲ ਕਿੰਨੀਆਂ ਨੇ? ਅੱਠ। ਜਾਂ ਸ਼ਬਦਾਂ ਨੂੰ ਅਰਥ ਦੇ ਆਧਾਰ ਤੇ ਕਿੰਨੇ ਹਿੱਸਿਆਂ 'ਚ ਵੰਡਿਆ ਗਿਆ, ਉਹ ਹੈਗਾ ਸਾਡਾ ਦੋ। ਜਾਂ ਤਾਂ ਉਹ ਮੀਨਿੰਗ ਦੇਣਗੇ ਜਾਂ ਉਹ ਮੀਨਿੰਗ ਨਹੀਂ ਦੇਣਗੇ। ਬਟ ਸ਼ਬਦ ਸ਼੍ਰੇਣੀਆਂ ਸਾਡੇ ਕੋਲੇ ਕਿੰਨੀਆਂ ਨੇ? ਟੋਟਲ ਹੈਗੀਆਂ ਨੇ ਅੱਠ। ਇਹਨਾਂ ਦੇ ਵਿੱਚੋਂ ਕਿੰਨੇ ਹਿੱਸਿਆਂ 'ਚ ਵੰਡਿਆ ਹੋਏ ਸ਼ਬਦ? ਤਾਂ ਇਹ ਆਪਾਂ ਹੁਣ ਪਿੱਛੇ ਕਰਿਆ, ਇਹ ਵਾਲੇ ਸਾਡੇ ਕੋਲੇ ਵੰਡੇ ਹੋਏ ਨੇ। ਊੜਾ ਆਨਸਰ ਆਉਣਾ ਸੀ ਇਹਦਾ। ਅਗਲਾ ਸਵਾਲ ਤੁਹਾਡਾ, ਚੋਟ ਪਈ ਦਮਾਮੇ ਦਲਾ ਮੁਕਾਬਲਾ, ਇਸ ਪੰਕਤੀ ਵਿੱਚ ਦਮਾਮੇ ਸ਼ਬਦ ਦਾ ਕੀ ਅਰਥ ਹੈ? ਤਾਂ ਇਹਦਾ ਕੀ ਅਰਥ ਆ? ਤਾਂ ਇਹਦਾ ਸੀਗਾ ਆਨਸਰ ਨਗਾਰਾ। ਨਗਾਰਾ ਆਨਸਰ ਆਊਗਾ ਇਹਦਾ। ਆਟਾ ਗੁੰਨਦੀ ਏ ਹਿਲਦੀ ਕਿਉਂ ਆ, ਇਸ ਅਖਾਣ ਦਾ ਕੀ ਅਰਥ ਹੈ? ਇੱਕ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਪੁੱਤ, ਅਖਾਣ ਤੇ ਮੁਹਾਵਰੇ ਦੇ ਵਿੱਚ ਜਿਹੜਾ ਅਖਾਣ ਹੁੰਦਾ ਉਹ ਆਪਣੇ ਆਪ ਦੇ ਵਿੱਚ ਇੱਕ ਮੀਨਿੰਗ ਦੇ ਰਿਹਾ ਹੁੰਦਾ, ਆਪਣੇ ਆਪ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਪੂਰਾ ਵਾਕ ਹੁੰਦਾ। ਓਕੇ, ਵਾਕ ਕੰਪਲੀਟ ਹੁੰਦਾ। ਬਟ ਜਿਹੜਾ ਮੁਹਾਵਰਾ ਹੁੰਦਾ ਉਹ ਦੋ ਜਾਂ ਤਿੰਨ ਕਿਸੇ ਸ਼ਬਦਾਂ ਦਾ ਇੱਕ ਸਮੂਹ ਹੋਊਗਾ ਕਿ ਇਨਕੰਪਲੀਟ ਹੁੰਦਾ ਉਹ, ਕੋਈ ਉਹਨੂੰ ਆਪਾਂ ਪੂਰਾ ਵਾਕ ਨਹੀਂ ਕਹਿ ਸਕਦੇ, ਬਟ ਅਖਾਣ ਨੂੰ ਅਸੀਂ ਪੂਰਾ ਵਾਕ ਕਹਿ ਸਕਦੇ ਹਾਂ। ਤਾਂ ਆਟਾ ਗੁੰਨਦੀ ਹਿਲਦੀ ਕਿਉਂ ਆ, ਤੇ ਇਹਦਾ ਆਨਸਰ ਆਉਣਾ ਸੀਗਾ ਜਦੋਂ ਕੋਈ ਐਵੇਂ ਹੀ ਬਹਾਨਾ ਲੱਭ ਕੇ ਕਿਸੇ ਦੇ ਨੁਕਸ ਕੱਢੇ। ਤਾਂ ਹੁਣ ਜੇ ਕੋਈ ਭਾਈ ਆਟਾ ਗੁੰਨੂਗਾ ਤਾਂ ਉਹ ਹਿੱਲੂਗਾ ਤਾਂ ਸੀਗਾ ਇਹਦਾ ਕਿ ਜਦੋਂ ਕੋਈ ਬਿਨਾਂ ਗੱਲ ਉਹ ਵੀ ਕਿ ਬਿਨਾਂ ਗੱਲ ਤੋਂ ਹੀ ਲੜਾਈ ਪਾ ਲਈ ਜਾਂਦਾ, ਤਾਂ ਉਦੋਂ ਆਪਾਂ ਕਹਿੰਦੇ ਆ ਕਿ ਜਦੋਂ ਕੋਈ ਕੋਈ ਬਹਾਨਾ ਲੱਭ ਕੇ ਕਿਸੇ ਨਾਲ ਲੜਨ ਲੜੇ ਮਤਲਬ। ਓਕੇ, ਇੱਥੋਂ ਤੱਕ ਸੀਗੇ ਤੁਹਾਡੇ ਪੀ ਵਾਈ ਕਿਊ। ਐਂਡ 'ਚ ਜ਼ਰੂਰ ਦੱਸਣਾ ਤੁਹਾਡੇ ਕਿੰਨੇ ਇਹਦੇ ਵਿੱਚੋਂ ਠੀਕ ਹੋਣਗੇ। ਓਕੇ, ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਨੌ ਤਰੀਕ ਤੱਕ ਹੁਣ ਤੁਹਾਨੂੰ ਲਗਾਤਾਰ ਪੀ ਵਾਈ ਕਿਊ ਦੀਆਂ ਕਲਾਸਾਂ ਮਿਲਣਗੀਆਂ, ਤੁਸੀਂ ਆਪਣੀ ਤਿਆਰੀ ਚੈੱਕ ਕਰਿਓ। ਅੱਜ ਵਾਲਾ ਲੈਵਲ ਇਹ ਜਮਾ ਜ਼ੀਰੋ ਲੈਵਲ ਸੀ, ਇਹ ਤੋਂ ਬਾਅਦ ਆਪਾਂ ਹਾਈ ਲੈਵਲ ਚੱਕਣਾ। ਇਹਦੇ ਵਿੱਚੋਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਲਾਸ ਕਿੱਦਾਂ ਲੱਗੀ। ਸ਼ੁਕਰੀਆ।